ਇਹ ਮਨਕੀਰਤ ਕੌਰ ਨੇ ਆਪਾਂ ਨੂੰ ਹੈਪੀ ਟੀਚਰ ਡੇ ਬਣਾ ਕੇ ਦਿੱਤਾ ਸੀ ਜੀ ਕਾਰਡ ਤੇ। ਇਹ ਵੀ ਆਪਾਂ ਨੂੰ ਬੱਚੇ ਨੇ ਬਣਾ ਕੇ ਦਿੱਤਾ ਸੀ ਹੈਪੀ ਟੀਚਰ ਡੇ। ਇੱਕ ਇਹ ਸੀ I card, happy teacher day dear ma'am. ਬੱਚਿਆਂ ਦਾ ਨਾਮ ਵੀ ਲਿਖੇ ਹੋਣਗੇ ਜੀ ਉੱਪਰ। ਇਹਦੇ ਉੱਪਰ ਨਾਮ ਨਹੀਂ ਜੀ ਕਿਹੜੇ ਬੱਚਿਆਂ ਨੇ ਦਿੱਤਾ। ਇਹ ਆਪਾਂ ਨੂੰ ਦਿੱਤਾ ਜੀ ਸੁਖਮਾਨ ਕੌਰ ਨੇ। ਬਹੁਤ ਸੋਹਣੇ ਫਲਾਵਰਸ ਆਰਟ ਕੀਤੇ ਹੋਏ ਨੇਗੇ ਬੱਚਿਆਂ ਨੇ। Happy teacher day, happy teacher day Missus Rajpal Kaur ma'am. ਇੱਕ ਇਹ ਗਿਫਟ ਮਿਲਿਆ ਸੀ ਜੀ ਆਪਾਂ ਨੂੰ, ਹੈਪੀ ਟੀਚਰ ਡੇ। ਲਓ ਜੀ, ਆਪਾਂ ਵਿਖਾਉਣੇ ਹੈਗੇ ਤੁਹਾਨੂੰ ਖੋਲ ਕੇ ਹੁਣ ਆਪਾਂ ਇਹਨਾਂ ਵਿੱਚੋਂ ਕੀ ਕੀ ਨਿਕਲਦਾ। ਲਓ ਜੀ, ਆ ਵੀ ਕਰੂਗਾ ਇਹਨਾਂ ਦੀ ਅਨਬਾਕਸਿੰਗ। ਇਸ ਕਾਰਡ ਤੇ ਵੀ ਆਪਾਂ ਨੂੰ ਰਾਈਟ ਕੀਤਾ ਹੋਇਆ ਜੀ, ਆਪਾਂ ਪੜ੍ਹਦੇ ਹਾਂ ਕੀ ਲਿਖਿਆ ਹੋਇਆ।
ਖੋਲ।
ਰੱਬ ਨੇ ਦਿੱਤੀ ਜ਼ਿੰਦਗੀ, ਮਾਂ ਬਾਪ ਨੇ ਦਿੱਤਾ ਪਿਆਰ, ਪਰ ਸਿਖਾਉਣ ਤੇ ਪੜ੍ਹਾਉਣ ਲਈ ਅਸੀਂ ਆਪ ਦੇ ਸ਼ੁਕਰਗੁਜ਼ਾਰ। ਅਧਿਆਪਕ ਇੱਕ ਦੀਵੇ ਦੇ ਸਮਾਨ ਹੈ ਜੋ ਦੂਜਿਆਂ ਨੂੰ ਰੌਸ਼ਨੀ ਦੇਣ ਲਈ ਆਪ ਜਲਦਾ ਹੈ। ਬਿਲਕੁਲ ਸਹੀ ਗੱਲ ਹੈ ਜੀ ਜੋ ਬੱਚਿਆਂ ਨੇ ਲਿਖਿਆ। ਕੋਈ ਤਾਂ ਕੋਈ ਆਪਣਾ ਸਿਖਾਉਂਦਾ, ਆਪਾਂ ਪਹਿਲਾਂ ਸਿੱਖੇ, ਫਿਰ ਆਪਾਂ ਹੁਣ ਬੱਚਿਆਂ ਨੂੰ ਸਿਖਾ ਰਹੇ ਹੈਗੇ। ਲਓ ਜੀ, ਹੁਣ ਓਪਨਿੰਗ ਹੋ ਰਹੀ ਹੈ, ਗਿਫਟ ਓਪਨਿੰਗ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਤਾਂ ਇਹ ਠਹਿਰ ਕੇ ਅਨਬਾਕਸਿੰਗ ਕਰਨੀ ਸੀ, ਅਭੀ ਨੂੰ ਜਲਦੀ ਹੈ ਮੈਂ ਵੇਖਾਂ ਕੀ ਕੁਝ ਹੈ। ਲਓ ਜੀ, ਜਲਦੀ ਜਲਦੀ ਅਨਬਾਕਸਿੰਗ ਕਰ ਰਿਹਾ Abhijot। ਤੁਸੀਂ ਵੀ ਦੱਸਣਾ ਜੀ ਤੁਹਾਡਾ ਫੇਵਰੇਟ ਟੀਚਰ ਕੌਣ ਆ ਜਿਹਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇ। ਲਓ ਜੀ, ਇੱਥੇ ਹੋ ਰਹੀ ਹੈ ਗਿਫਟਾਂ ਦੀ ਅਨਬਾਕਸਿੰਗ। ਇਹਦੇ ਵਿੱਚ ਬਹੁਤ ਸੋਹਣਾ ਪੋਟ ਹੈ, ਫਲਾਵਰ ਪੋਟ ਜੀ। ਹੁਣ ਦੇਖੋ,
ਕੱਲ ਸਕੂਲ ਬਣਿਆ ਨੂੰ ਮਿਲਿਆ।
ਇਹਦੇ ਵਿੱਚ ਪੈਨ ਹੋਊਗਾ।
ਹੂੰ।
ਲਓ, ਪਹਿਲਾਂ ਵੱਡੇ ਬਾਕਸ ਅਨਬਾਕਸਿੰਗ ਕਰ ਦੋ।
ਇਹ ਇਹ ਪਹਿਲਾਂ ਆਪਾਂ ਜੁੱਤੀ ਨੂੰ ਵੀ ਦਿੱਤਾ ਸੀ ਨਾ।
ਹੂੰ
ਕੋਈ ਕੋਈ ਵਾਰੀ ਪੈਨਸਲ ਖਤਮ ਪਿਆ ਸੀਗਾ।
ਪੈਨ ਹੀ ਪੈਨ ਇਕੱਠੇ ਹੋ ਗਏ ਨੇ ਬਹੁਤ ਜ਼ਿਆਦਾ। ਕਰ ਲਓ ਜੀ ਓਪਨ।
ਆ ਪਤਾ ਨਹੀਂ ਕੀ ਨਿਕਲਿਆ। ਡੱਬੀਆਂ ਮੇਰੇ ਪਿਓ।
ਲਓ ਜੀ, ਇਹਦੇ ਵਿੱਚ ਇਹ ਚੀਜ਼ ਹੈਗੀ।
ਅਰੇ।
ਖੋਲ ਕੇ ਦਿਖਾਉਣਾ।
ਕੰਟੇਨਰ ਨੇ ਜਿਹਦੇ ਵਿੱਚ container set, two container set ਨੇ ਜੀ ਸਰਵਿੰਗ ਟਰੇ ਵਾਲੇ। ਲਓ ਜੀ,
ਓਏ ਲੈ ਤਾਂ ਪਰ ਦੇਖਦਾ ਪਤਾ ਹੀ ਹੈ।
ਓਪਨ ਵੀ ਕਰਨਾ ਹੈ? ਬਿਲਕੁਲ ਓਪਨ ਕਰਕੇ ਵੇਖਣਾ।
ਹੂੰ।
ਲਿਓ, ਮੈਂ ਓਪਨ ਕਰ ਦੂੰ। ਜਲਦੀ ਜਲਦੀ ਕਰ ਦੋ ਵੀ।
ਹਾਂ ਨਿਕਲ।
ਲਓ ਜੀ, ਬਹੁਤ ਸੋਹਣਾ ਗਿਫਟ ਹੈ। Thank you so much Paramjot. Okay ਬੱਚੇ, Next
ਪਰਮਜੋਤ। Next is you wait.
Open it.
ਕੰਮ ਦਾ ਕੋਈ ਨਿਕਲਿਆ।
ਲਓ ਜੀ, ਇਹ ਪੈਨ ਆਪਾਂ ਨੂੰ ਦਿੱਤਾ ਆਗਮ ਪ੍ਰੀਤ ਨੇ।
ਬਾਲ ਬਾਲ ਪੈਨ।
Open it.
ਜਾ ਬਾਗੀ ਖਰਾਬ ਹੋ ਗਿਆ।
ਚਲੋ ਕੋਈ ਨਾ। ਲਓ ਜੀ,
ਓ ਮਾਈ ਗॉड।
ਇਹਦੇ ਵਿੱਚ ਨੇ ਸੂਈਆਂ ਜੀ, ਬੱਚਿਆਂ ਨੇ ਲਿਆ ਕੇ ਦਿੱਤੀਆਂ। ਪੈਨ, ਰਬੜ ਬੈਂਡ, ਇੱਕ ਰੈੱਡ ਪੈਨ, ਇੱਕ ਬਲੂ ਪੈਨ।
ਇੱਕ ਹੋਰ ਪੈਨ।
ਬਹੁਤ ਸੋਹਣਾ ਗਿਫਟ Karnoor, thank you so much.
ਇੱਕ ਆ ਵੀ ਆ।
Earrings ਨੇਗੇ ਛੋਟੇ ਛੋਟੇ, ਬਹੁਤ ਸੋਹਣੇ। Thank you so much.
ਪਹਿਲੇ ਜਾ ਉਹ ਕਿੱਥੇ ਆ ਦੂਜਾ ਛੋਟਾ ਜਿਹਾ?
ਲਓ ਜੀ, ਆਪਾਂ ਇਹਦੇ ਵਿੱਚ ਵੀ ਦੇਖੀਏ। ਲਓ ਜੀ, ਸਾਮਿਆ ਸ਼ਰਮਾ ਨੇ ਬਹੁਤ ਸੋਹਣਾ ਗਿਫਟ ਦਿੱਤਾ ਜੀ ਆਪਾਂ ਨੂੰ।
ਆ ਵੀ ਖੋਲ ਦਿੰਦੇ।
ਵਿੱਚ ਕੈਂਡੀਜ਼ ਵੀ ਨੇਗੀਆਂ।
ਓ ਮਾਈ ਗॉड।
ਦੇਖੋ, ਬਹੁਤ ਸੋਹਣਾ ਗਿਫਟ ਹੈ ਜੀ।
ਇਹਨੇ ਆ ਓਪਨ ਕਰ ਰਿਹਾ ਆ ਆ ਵੀ ਮੈਂ ਓਪਨ ਕਰਾਂ।
ਜਲਦੀ ਓਪਨ। ਇਹਦੇ ਵਿੱਚ ਇੱਕ ਚਾਕਲੇਟ ਆ ਜੀ, ਇੱਕ ਪੈਨ ਆ। ਗਿਫਟ 'ਚ ਆਪਾਂ ਵੇਖਦੇ ਹਾਂ ਕੀ ਹੈਗਾ ਪੈਕਿੰਗ 'ਚ।
ਪੈਨ ਵਾਲਾ ਵਧੀਆ ਪੈਨ ਨਿਕਲਿਆ।
ਬਹੁਤ ਸੋਹਣਾ ਪੈਨ ਆ ਜੀ ਇਹਦੇ ਵਿੱਚ ਵੀ।
ਇਹ ਕੋਈ
ਇਹਦੇ ਵਿੱਚ ਚਾਕਲੇਟ ਲੱਗ ਰਹੀ ਹੈ।
ਬਹੁਤ ਵਧੀਆ।
ਇਹਦੇ ਵਿੱਚ ਮੈਨੂੰ ਚਾਕਲੇਟ ਲੱਗ ਰਹੀ ਹੈ।
ਕੱਟ ਗਿਆ ਤਾਂ ਮੈਂ ਖੋਲੂੰ।
ਇਹਦੇ ਵਿੱਚ ਵੀ ਪੈਨ ਹੈ।
ਉਹੀ ਪੈਨ ਆ ਜਿਹੜਾ ਆਪਾਂ ਦੇਖਿਆ ਸੀਗਾ ਕੰਟੀਨ।
ਹਾਂਜੀ, ਇਹਦੇ ਵਿੱਚ ਵੀ ਪੈਨ ਸੀਗਾ। ਇਹ ਵੀ ਇੱਦਾਂ ਹੀ ਉਤਰੂਗਾ ਪੁੱਤ। ਲਓ ਜੀ, ਇਹਦੇ ਵਿੱਚ ਵੀ ਬਹੁਤ ਸੋਹਣਾ ਪੈਕ ਕੀਤਾ ਹੋਇਆ ਹੈਗਾ।
ਆ ਲੱਗੀ ਹੋਈ ਸੀ।
Happy teacher day.
Thank you.
ਬਹੁਤ ਸੋਹਣੇ ਫਲਾਵਰਸ ਨੇਗੇ।
Thank you teacher for
Your best wishes teacher ever. Thank you for being such a great teacher. Thank you so much ਜੀ।
ਇਹਦੇ ਵਿੱਚ ਛੋਟੀ ਪਾਕਟ ਬਣਾ ਕੇ ਕੈਂਡੀਜ਼ ਨੇਗੀਆਂ।
ਆਪ ਆਹ ਵਾਲਾ ਪੜ੍ਹ ਕੇ ਸੁਣਾਓ।
ਬਹੁਤ ਸੋਹਣਾ ਗਿਫਟ ਹੈਗਾ ਜੀ। Thank you so much.
ਆਹ ਵਾਲਾ ਪੜ੍ਹ ਕੇ ਸੁਣਾਓ।
ਲਓ ਜੀ, ਇੱਧਰ ਵੀ ਇਹਦੇ ਵਿੱਚ ਇੱਕ ਚਾਕਲੇਟ ਸੀਗੀ।
ਇਹ ਮੈਂ ਪੜ੍ਹ ਕੇ ਸੁਣਾਉਣਾ।
Thank you thank you teacher for guiding us. Happy teacher day, Rajpal madam. ਬਹੁਤ ਸੋਹਣਾ ਲਿਖਿਆ ਹੋਇਆ ਜੀ। Thank you so much ਜੀ। Open it.
ਰਹਿ ਗਿਆ।
ਬਸ ਦੋ ਤਿੰਨ ਕੀ ਰਹਿ ਗਏ, ਜਲਦੀ ਜਲਦੀ ਓਪਨ ਕਰ ਦਿਓ।
ਕਾਰਡ ਆ ਮੈਨੂੰ ਲੱਗਦਾ।
ਇਹਦੇ 'ਚ ਨਾ ਪੈਨ ਲੱਗੀ ਹੋਊਗੀ ਲਗਾਉਣ ਵਾਲੀ। ਲਓ, ਨਹੀਂ, ਮੈਂ ਓਪਨ ਕਰ ਦੂੰ। ਇੱਧਰ ਦਿਓ।
ਲੈ ਮੈਂ ਕਰ ਲੈਣਾ।
ਲਓ ਜੀ, ਇਹਦੇ ਵਿੱਚ ਵੀ ਪੈਨ ਹੈਗਾ।
ਮਾਰਕਰ।
ਡੌਮਸ ਦਾ ਮਾਰਕਰ ਪੈਨ ਹੈ ਜੀ, ਬਹੁਤ ਸੋਹਣਾ।
ਮਾਰਕਰ ਆ।
Thank you so much Ravneet. ਲਓ ਜੀ, ਇਹਨਾਂ ਆਪਾਂ ਓਪਨ ਕਰ ਦਿਆਂਗੇ।
ਆਏ ਓਪਨ। ਇਹ 'ਚ ਕੀ ਹੋ ਸਕਦਾ? ਰੈਪਰ ਦੇ ਅੰਦਰ ਰੈਪਰ।
ਰੈਪ ਕੀਤਾ ਹੋਇਆ ਜੀ। ਦੇਖਦੇ ਹਾਂ ਕੀ ਹੈ ਇਸ ਵਿੱਚ। ਇਹਦੇ ਵਿੱਚ ਇੱਕ ਪੈਨ ਆਈ, ਬਹੁਤ ਸੋਹਣਾ। Thank you so much Chahat Garg, ਬਹੁਤ ਸੋਹਣਾ ਪੈਨ ਦਿੱਤਾ। ਲਓ ਜੀ, ਪੈਨ ਹੀ ਪੈਨ ਬਹੁਤ ਜ਼ਿਆਦਾ ਇਕੱਠੇ ਹੋ ਗਏ ਆਪਣੇ ਕੋਲੇ। ਲਓ ਜੀ, ਇੰਨੇ ਗਿਫਟ ਮਿਲੇ ਆਪਾਂ ਨੂੰ। ਦਿਖਾਉਂਦੇ ਤੁਹਾਨੂੰ, ਆਹ ਸਾਰੇ ਕਾਰਡ ਨੇਗੇ, ਚਾਕਲੇਟ, ਐਨੇ ਪੈਨ, ਈਅਰਿੰਗਸ। ਬਹੁਤ ਸੋਹਣੇ ਗਿਫਟ ਸੀਗੇ ਜੀ। Thank you so much everyone, thank you so much parents, ਜੋ ਤੁਸੀਂ ਇੰਨਾ ਪਿਆਰ ਦਿੱਤਾ। ਲਓ ਜੀ, ਇੰਨੇ ਆਪਾਂ ਨੂੰ ਅੱਜ ਸੀਗਾ ਟੀਚਰ ਡੇ, ਸਾਰਾ ਦਿਨ ਸੈਲੀਬ੍ਰੇਟ ਕੀਤਾ ਸਕੂਲ 'ਚ, ਬਹੁਤ ਫਨ ਸਨ ਕੀਤਾ ਜੀ, ਬਹੁਤ ਮਜ਼ਾ ਆਇਆ, ਬਹੁਤ ਬੱਚਿਆਂ ਨੇ ਪਿਆਰ ਦਿੱਤਾ। Thank you so much. ਲਓ ਜੀ, ਅੱਜ ਦੇ ਬਲੌਗ 'ਚ ਸਿਰਫ ਇੰਨਾ ਹੀ ਸੀਗਾ। ਮਿਲਾਂਗੇ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਧੰਨਵਾਦ। ਜਿਹੜੇ ਆਪਣੇ ਚੈਨਲ ਤੇ ਨਵੇਂ ਨੇਗੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। Thank you ਜੀ, ਬਾਏ ਬਾਏ।